ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Exam Study with Job Alert ਤੇ। Master cadre exam preparation SST ਯਾਨੀ ਕਿ ਸੋਸ਼ਲ ਸਟੱਡੀ lecture 2 ਲੈ ਕੇ ਆਏ ਹਾਂ। SST ਦੇ ਵਿੱਚ ਅਸੀਂ ਜਿਓਗ੍ਰਾਫੀ ਸਟਾਰਟ ਕੀਤੀ ਹੋਈ ਹੈ। ਸੋ ਇਸ ਤੋਂ ਪਹਿਲਾਂ ਵਾਲੇ ਭਾਗ ਤੁਸੀਂ ਸਾਡੇ ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਰੀਡ ਕਰ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਤੁਹਾਨੂੰ ਲੇਟੈਸਟ ਲੈਕਚਰ ਹੈ ਜਿਹੜਾ ਮਿਲਦਾ ਰਹੇ। ਤਾਂ ਸਟਾਰਟ ਕਰਦੇ ਹਾਂ ਜੀ। ਤਾਂ ਆਪਾਂ ਖੇਤਰਫਲ ਪੱਖੋਂ ਭਾਰਤ ਦਾ ਸੰਸਾਰ ਵਿੱਚ 7ਵਾਂ ਸਥਾਨ ਹੈ ਇੱਥੇ, ਇਸ ਤੋਂ ਪਹਿਲਾਂ ਵਾਲਾ ਭਾਗ ਛੱਡਿਆ ਸੀ, ਅੱਗੇ ਸਟਾਰਟ ਕਰਾਂਗੇ। ਭਾਰਤ ਸੰਸਾਰ ਦਾ 7ਵਾਂ ਵੱਡਾ ਦੇਸ਼ ਹੈ ਖੇਤਰਫਲ ਦੇ ਪੱਖੋਂ। ਤਾਂ ਇਹ ਤੁਸੀਂ ਟ੍ਰਿਕ ਵੀ ਯਾਦ ਰੱਖ ਸਕਦੇ ਹੋਗੇ, ਜੋ ਖੇਤਰਫਲ ਪੱਖੋਂ ਭਾਰਤ ਤੋਂ ਵੱਡੇ ਦੇਸ਼ ਨੇ, RCC UBA। ਤਾਂ ਇਹ ਟ੍ਰਿਕ ਹੈਗੀ। ਤਾਂ ਪਹਿਲਾਂ ਰੂਸ ਆਉਂਦਾ ਹੈ, 242 ਕਿਲੋਮੀਟਰ ਇਹਦਾ ਏਰੀਆ ਹੈਗਾ, 17098। ਫਿਰ ਕੈਨੇਡਾ, ਚੀਨ, USA, Brazil ਅਤੇ ਆਸਟ੍ਰੇਲੀਆ। ਤਾਂ ਇਸ ਤੋਂ ਇਲਾਵਾ ਭਾਰਤ ਹੈ ਜਿਹੜਾ ਰੂਸ ਦੇ 7ਵੇਂ ਹਿੱਸੇ ਅਤੇ ਕੈਨੇਡਾ ਦੇ ਤੀਸਰੇ ਹਿੱਸੇ ਦੇ ਬਰਾਬਰ ਹੈ। ਭਾਰਤ ਇੰਗਲੈਂਡ ਤੋਂ 12 ਗੁਣਾ ਅਤੇ ਜਾਪਾਨ ਤੋਂ 8 ਗੁਣਾ ਵੱਡਾ ਹੈ। ਅੱਗੇ ਗੱਲ ਕਰਦੇ ਹਾਂ। ਅੱਗੇ ਭਾਰਤ ਦੀ ਥਲਵਰਤੀ ਸੀਮਾ ਦੀ ਲੰਬਾਈ 15,200 ਕਿਲੋਮੀਟਰ ਹੈ, ਤਾਂ ਇਸ 'ਤੇ ਵੀ ਕੁਐਸਚਨ ਪੁੱਛਿਆ ਜਾ ਸਕਦਾ ਹੈ। ਅੱਗੇ ਭਾਰਤ ਦੀ ਤੱਟਵਰਤੀ ਸੀਮਾ, ਇਹਦੀ ਲੰਬਾਈ ਹੈ ਜਿਹੜੀ 7516.6 ਕਿਲੋਮੀਟਰ ਹੈ। ਜਨਸੰਖਿਆ ਪੱਖੋਂ ਭਾਰਤ ਚੀਨ ਤੋਂ ਬਾਅਦ ਦੂਸਰੇ ਨੰਬਰ 'ਤੇ ਆਉਂਦਾ ਹੈ। ਤਾਂ ਇੱਥੇ ਪ੍ਰਸ਼ਨ ਪੁੱਛਿਆ ਜਾ ਸਕਦਾ ਹੈ ਕਿ ਦੂਸਰੇ ਨੰਬਰ 'ਤੇ ਜਨਸੰਖਿਆ ਪੱਖੋਂ ਕਿਹੜਾ ਦੇਸ਼ ਆਉਂਦਾ ਹੈ, ਤਾਂ ਉਹ ਭਾਰਤ ਆਉਂਦਾ ਹੈ। ਚੀਨ ਤੋਂ ਬਾਅਦ ਦੂਸਰੇ ਨੰਬਰ 'ਤੇ ਭਾਰਤ ਦਾ ਨਾਮ ਹੈ। ਤਾਂ ਇਹ ਭਾਰਤ ਦੀ ਜਨਸੰਖਿਆ ਦਿੱਤੀ ਹੋਈ ਹੈ 2017 ਤੇ 2020 ਦੇ ਦਰਮਿਆਨ। 2017 ਵਿੱਚ 133.92 ਕਰੋੜ ਹੈ ਜਿਹੜੀ ਉਹ ਭਾਰਤ ਦੀ ਜਨਸੰਖਿਆ ਹੈ। ਇਸ ਤੋਂ ਬਾਅਦ ਇਹ ਵਾਲੀ ਜਨਸੰਖਿਆ ਜਿਹੜੀ 2020 ਦੇ ਵਿੱਚ ਦਿੱਤੀ ਗਈ ਹੋਈ ਹੈ 121 ਕਰੋੜ ਦੇ ਲਗਭਗ। ਇਸ ਤੋਂ ਬਾਅਦ ਭਾਰਤ ਵਿੱਚ 28 ਰਾਜ ਅਤੇ 8 ਕੇਂਦਰ ਸ਼ਾਸਿਤ ਪ੍ਰਦੇਸ਼ ਹਨ। ਇਸ ਤੋਂ ਪਹਿਲਾਂ ਭਾਰਤ ਵਿੱਚ 29 ਰਾਜ ਅਤੇ 7 ਕੇਂਦਰ ਸ਼ਾਸਿਤ ਪ੍ਰਦੇਸ਼ ਸਨ। ਜੰਮੂ ਕਸ਼ਮੀਰ ਸਮੇਤ 29 ਰਾਜ ਸਨ। 31 ਅਕਤੂਬਰ 2019 ਨੂੰ ਜੰਮੂ ਕਸ਼ਮੀਰ ਨੂੰ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾ ਦਿੱਤਾ ਗਿਆ। ਇਸ ਸਮੇਂ ਜੰਮੂ ਕਸ਼ਮੀਰ ਦੇ ਦੋ ਭਾਗ ਕੀਤੇ ਗਏ ਹਨ, ਜਿਸ ਨਾਲ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੀ ਗਿਣਤੀ 9 ਹੋ ਗਈ ਹੈ। ਤਾਂ ਇਹ ਡੇਟ ਤੁਸੀਂ ਯਾਦ ਰੱਖਣੀ ਹੈ, 31 ਅਕਤੂਬਰ 2019 ਨੂੰ, ਠੀਕ ਹੈ ਜੀ। ਜੰਮੂ ਅਤੇ ਕਸ਼ਮੀਰ, ਇਸ ਤੋਂ ਬਾਅਦ ਇਹ ਤੁਸੀਂ ਡਾਇਗਰਾਮ ਦੇਖ ਸਕਦੇ ਹੋ, 31 ਅਕਤੂਬਰ 2019 ਕੇਂਦਰ ਸ਼ਾਸਿਤ ਪ੍ਰਦੇਸ਼ ਬਣਾਏ ਸੀਗੇ।
ਇਸ ਤੋਂ ਇਲਾਵਾ ਜਨਵਰੀ 2020 ਵਿੱਚ ਦੋ ਕੇਂਦਰ ਸ਼ਾਸਿਤ ਪ੍ਰਦੇਸ਼ ਸੀਗੇ, ਦਾਮਨ ਅਤੇ ਦਿਊ, ਦਾਦਰਾ ਅਤੇ ਨਾਗਰ ਹਵੇਲੀ। ਇਹਨਾਂ ਨੂੰ ਇਕੱਠਾ ਕਰਕੇ ਇੱਕ ਸਾਂਝਾ ਜਿਹੜਾ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾ ਦਿੱਤਾ ਗਿਆ, ਦਾਦਰਾ ਐਂਡ ਨਾਗਰ ਹਵੇਲੀ ਐਂਡ ਦਾਮਨ ਦਿਊ। ਤੇ ਤੁਸੀਂ ਯਾਦ ਰੱਖਣਾਗਾ, ਇਹਦੀ ਟਾਈਮਿੰਗ ਸੀ 2020, ਜਨਵਰੀ 2020 ਦੇ ਵਿੱਚ। ਅੱਗੇ ਚੱਲਦੇ ਹਾਂ। ਸੋ ਇਸ ਦੌਰਾਨ ਹੁਣ ਭਾਰਤ ਵਿੱਚ 28 ਰਾਜ ਅਤੇ 8 ਕੇਂਦਰ ਸ਼ਾਸਿਤ ਪ੍ਰਦੇਸ਼ ਨੇ। ਇਸ ਤੋਂ ਇਲਾਵਾ ਕੇਰਲ ਦੇ ਵਿੱਚ ਹੈ ਜਿਹੜਾ ਉਹ ਰਬੜ ਅਤੇ ਨਾਰੀਅਲ ਦੀ ਖੇਤੀ ਕੀਤੀ ਜਾਂਦੀ ਹੈ। ਪੰਜਾਬ ਟੈੱਟ ਦੇ ਵਿੱਚ ਵੀ ਕੁਐਸਚਨ ਪੁੱਛਿਆ ਗਿਆ ਸੀ ਕਿ ਰਬੜ ਦੀ ਖੇਤੀ ਕਿੱਥੇ ਕਰੀ ਜਾਂਦੀ ਹੈ, ਤਾਂ ਕੇਰਲ ਵਿੱਚ ਰਬੜ ਅਤੇ ਨਾਰੀਅਲ। ਅਤੇ ਕਣਕ ਦਾ ਉਤਪਾਦਨ ਜਿਹੜਾ ਸਭ ਤੋਂ ਵੱਧ ਹੁੰਦਾ ਹੈ, ਉਹ ਉੱਤਰ ਪ੍ਰਦੇਸ਼ ਵਿੱਚ ਹੁੰਦਾ ਹੈ। ਜਨਸੰਖਿਆ ਪੱਖੋਂ ਸਭ ਤੋਂ ਵੱਡਾ ਰਾਜ ਕਿਹੜਾ ਹੈ ਜੀ? ਉਹ ਹੈ ਉੱਤਰ ਪ੍ਰਦੇਸ਼। ਜਨਸੰਖਿਆ ਪੱਖੋਂ ਸਭ ਤੋਂ ਛੋਟਾ ਰਾਜ ਹੈ, ਉਹ ਸਿੱਕਮ ਹੈ। ਜਨਸੰਖਿਆ ਪੱਖੋਂ ਭਾਰਤ ਦਾ ਸਭ ਤੋਂ ਵੱਡਾ ਯੂਟੀ ਜਿਹੜਾ ਉਹ ਦਿੱਲੀ ਹੈ ਅਤੇ ਛੋਟਾ ਹੈ ਜਿਹੜਾ ਉਹ ਲਕਸ਼ਦੀਪ ਹੈ। ਖੇਤਰਫਲ ਪੱਖੋਂ ਸਭ ਤੋਂ ਵੱਡਾ ਰਾਜ ਪੁੱਛਿਆ ਜਾਂਦਾ ਹੈ, ਤਾਂ ਉਹ ਹੈ ਜੀ ਰਾਜਸਥਾਨ ਅਤੇ ਛੋਟਾ ਰਾਜ ਉਹ ਹੈ ਗੋਆ। ਖੇਤਰਫਲ ਪੱਖੋਂ ਸਭ ਤੋਂ ਵੱਡਾ ਕੇਂਦਰ ਸ਼ਾਸਿਤ ਪ੍ਰਦੇਸ਼ ਤਾਂ ਉਹ ਹੈ ਜੀ ਲਦਾਖ ਅਤੇ ਛੋਟਾ ਲਕਸ਼ਦੀਪ। ਤਾਂ ਇਸ ਦੇ ਆਧਾਰ ਤੇ ਕੁਐਸਚਨ ਹੈ ਜਿਹੜੇ ਪੁੱਛੇ ਜਾਂਦੇ ਆ। ਅੱਗੇ ਸਟੇਟ ਅਤੇ ਉਹਨਾਂ ਦੀਆਂ ਕੈਪੀਟਲ ਨੇ ਜੀ 2016 ਦੇ ਹਿਸਾਬ ਨਾਲ, ਜਾਂ 2016 ਤੋਂ ਤੁਸੀਂ ਕਹਿ ਸਕਦੇ ਹੋ। ਜਿਵੇਂ ਆਂਧਰਾ ਪ੍ਰਦੇਸ਼ ਦੀ ਅਮਰਾਵਤੀ ਹੈ, ਅਰੁਣਾਚਲ ਪ੍ਰਦੇਸ਼ ਦੀ ਇਟਾਨਗਰ ਹੈ, ਅਸਾਮ ਦੀ ਦਿਸਪੁਰ ਹੈ, ਬਿਹਾਰ ਦੀ ਪਟਨਾ ਹੈ, ਛੱਤੀਸਗੜ੍ਹ ਦੀ ਰਾਏਪੁਰ ਹੈ, ਗੋਆ ਦੀ ਪਣਜੀ ਹੈ, ਗੁਜਰਾਤ ਦੀ ਗਾਂਧੀਨਗਰ, ਹਰਿਆਣਾ ਦੀ ਚੰਡੀਗੜ੍ਹ, ਹਿਮਾਚਲ ਪ੍ਰਦੇਸ਼ ਦੀ ਸ਼ਿਮਲਾ, ਝਾਰਖੰਡ ਦੀ ਰਾਂਚੀ, ਕਰਨਾਟਕ ਦੀ ਬੈਂਗਲੁਰੂ, ਮਨੀਪੁਰ ਦੀ ਇੰਫਾਲ, ਮੇਘਾਲਿਆ ਦੀ ਸ਼ਿਲਾਂਗ, ਮਿਜ਼ੋਰਮ ਦੀ ਆਈਜ਼ੋਲ, ਨਾਗਾਲੈਂਡ ਦੀ ਕੋਰੀਆ, ਉੜੀਸਾ ਦੀ ਭੁਵਨੇਸ਼ਵਰ, ਪੰਜਾਬ ਦੀ ਚੰਡੀਗੜ੍ਹ, ਰਾਜਸਥਾਨ ਦੀ ਜੈਪੁਰ, ਸਿੱਕਮ ਦੀ ਗੰਗਟੋਕ ਜਾਂ ਗੰਗਟੇਕ, ਤਾਮਿਲਨਾਡੂ ਦੀ ਚੇਨਈ, ਤੇਲੰਗਾਨਾ ਦੀ ਹੈਦਰਾਬਾਦ। ਤੇ ਇਹ ਸਾਰੀਆਂ ਕੈਪੀਟਲਸ ਨੇ। ਮੱਧ ਪ੍ਰਦੇਸ਼ ਦੀ ਭੋਪਾਲ ਹੈ, ਮਹਾਰਾਸ਼ਟਰ ਦੀ ਮੁੰਬਈ, ਉੱਤਰ ਪ੍ਰਦੇਸ਼ ਦੀ ਲਖਨਊ, ਉੱਤਰਾਖੰਡ ਦੀ ਦੇਹਰਾਦੂਨ, ਪੱਛਮੀ ਬੰਗਾਲ ਦੀ ਕੋਲਕਾਤਾ। ਅੱਗੇ ਗੱਲ ਕਰਦੇ ਹਾਂ। ਅੱਗੇ ਤੇਲੰਗਾਨਾ ਰਾਜ ਸੀਗਾ ਜਿਹੜਾ 2 ਜੂਨ 2014 ਨੂੰ ਆਂਧਰਾ ਪ੍ਰਦੇਸ਼ ਤੋਂ ਅਲੱਗ ਹੋਇਆ ਸੀ। ਉਸ ਤੋਂ ਬਾਅਦ ਅਗਲੇ 10 ਸਾਲਾਂ ਲਈ ਦੋਨਾਂ ਦੀ ਸਾਂਝੀ ਰਾਜਧਾਨੀ ਜਿਹੜੀ ਉਹ ਹੈਦਰਾਬਾਦ ਰੱਖਣ ਦਾ ਫੈਸਲਾ ਕੀਤਾ ਗਿਆ ਸੀ, ਪਰ ਆਂਧਰਾ ਪ੍ਰਦੇਸ਼ ਸਰਕਾਰ ਨੇ ਅਪ੍ਰੈਲ 2016 ਦੇ ਵਿੱਚ ਆਪਣੀ ਰਾਜਧਾਨੀ ਸੀ ਜਿਹੜੀ ਅਮਰਾਵਤੀ ਬਣਾ ਲਈ ਸੀ। ਤਾਂ ਇਹ ਤੁਸੀਂ ਯਾਦ ਰੱਖਣਾ ਹੈ।
ਅੱਗੇ ਹੈਗਾ ਜੀ ਜੁਡੀਸ਼ੀਅਲ ਕੈਪੀਟਲਸ ਨਾਲ ਸੰਬੰਧਿਤ ਜਾਣਕਾਰੀ ਹੈ, ਜਿਵੇਂ ਅੰਡੇਮਾਨ ਅਤੇ ਨਿਕੋਬਾਰ ਦੀਪ ਸਮੂਹ ਪੋਰਟ ਬਲੇਅਰ, ਚੰਡੀਗੜ੍ਹ ਦਾ ਚੰਡੀਗੜ੍ਹ, ਦਿੱਲੀ ਨਵੀਂ ਦਿੱਲੀ, ਲਕਸ਼ਦੀਪ ਤਾਂ ਇਹਦੀ ਕਾਵਰਤੀ ਹੈਗੀ, ਪਾਂਡੇਚੇਰੀ ਦਾ ਪਾਂਡੇਚੇਰੀ, ਲਦਾਖ ਲੇਹ 2019, ਜੰਮੂ ਕਸ਼ਮੀਰ 2019 ਸ਼੍ਰੀਨਗਰ, ਦਾਦਰਾ ਅਤੇ ਨਗਰ ਹਵੇਲੀ ਸਿਲਵਾਸਾ, ਦਮਨ ਅਤੇ ਦਿਊ ਦਾ ਦਮਨ। ਤਾਂ ਆਜ਼ਾਦੀ ਤੋਂ ਪਹਿਲਾਂ ਭਾਰਤ ਵਿੱਚ 562 ਰਾਜਵਾੜਾ ਸ਼ਾਹੀ ਰਿਆਸਤਾਂ ਅਤੇ 9 ਬਰਤਾਨਵੀ ਪ੍ਰਾਂਤ ਸਨ। 1953 ਫਜ਼ਲ ਅਲੀ ਰਾਜ ਪੁਨਰਗਠਨ ਕਮਿਸ਼ਨ। 1956 ਦੇ ਵਿੱਚ 14 ਰਾਜ ਅਤੇ 6 ਯੂਟੀ ਸਨ। ਅਜੋਕੇ ਪੰਜਾਬ ਰਾਜ ਦਾ ਜਨਮ ਜਿਹੜਾ 1 ਨਵੰਬਰ 1966 ਨੂੰ ਭਾਸ਼ਾ ਦੇ ਆਧਾਰ 'ਤੇ ਹੋਇਆ। ਕਿਹਦੀ ਹੋਇਆ ਸੀਗਾ? ਸ਼ਾਹ ਕਮਿਸ਼ਨ ਦੀ ਸਿਫਾਰਸ਼ 'ਤੇ। ਭਾਰਤ ਦਾ ਸੰਵਿਧਾਨ ਭਾਰਤ, ਇੰਡੀਆ ਇਹਨਾਂ ਦੋਹਾਂ ਨਾਵਾਂ ਨਾਲ ਮੰਨਦਾ ਹੈ। ਭਾਰਤ ਦੇ ਸੰਵਿਧਾਨ ਦੀ 8ਵੀਂ ਅਨੁਸੂਚੀ ਹੈ ਜਿਹੜੀ, ਤਾਂ ਉਹਦੇ ਵਿੱਚ 22 ਭਾਸ਼ਾਵਾਂ ਨੂੰ ਮਾਨਤਾ ਪ੍ਰਾਪਤ ਹੈ, ਜਿਹਦੇ ਵਿੱਚ ਅੰਗਰੇਜ਼ੀ ਸ਼ਾਮਿਲ ਨਹੀਂ ਹੈ। ਤਾਂ 8ਵੀਂ ਅਨੁਸੂਚੀ, ਜੋ ਵੀ ਅਨੁਸੂਚੀਆਂ ਨੇ, ਤਾਂ ਇਸ ਦੇ ਆਧਾਰ 'ਤੇ ਪ੍ਰਸ਼ਨ ਪੁੱਛਿਆ ਜਾਂਦਾ ਹੈ ਕਿ ਭਾਰਤ ਦੇ ਸੰਵਿਧਾਨ ਦੀ ਜਿਹੜੀ 8ਵੀਂ ਅਨੁਸੂਚੀ ਹੈ ਤਾਂ ਉਹਦੇ ਵਿੱਚ ਕੀ ਹੈ? 22 ਭਾਸ਼ਾਵਾਂ ਨੇ ਜਿਹੜੀ ਇਹਨਾਂ ਨੂੰ ਮਾਨਤਾ ਪ੍ਰਾਪਤ ਹੈ, ਜਿਹਦੇ ਵਿੱਚ ਅੰਗਰੇਜ਼ੀ ਸ਼ਾਮਿਲ ਨਹੀਂ ਹੈ। ਸੋ ਕੁਐਸਚਨ ਨੂੰ ਉਲਟਾ ਫਲਟਾ ਕੇ ਪੁੱਛਿਆ ਜਾ ਸਕਦਾ ਹੈ। ਤਾਂ ਭਾਰਤ ਦੀ ਥਲਵਰਤੀ ਸੀਮਾ ਨਾਲ ਜਿਹੜੇ ਕੁੱਲ 7 ਦੇਸ਼ਾਂ ਦੀਆਂ ਸਰਹੱਦਾਂ ਲੱਗਦੀਆਂ ਨੇ, ਤਾਂ ਇਸ 'ਤੇ ਪ੍ਰਸ਼ਨ ਪੁੱਛਿਆ ਜਾ ਸਕਦਾ ਹੈ ਕਿਹੜੇ ਕਿਹੜੇ ਦੇਸ਼ ਨੇ? ਬੰਗਲਾਦੇਸ਼, ਚੀਨ, ਪਾਕਿਸਤਾਨ, ਨੇਪਾਲ, ਮਿਆਂਮਾਰ ਜਿਹਨੂੰ ਬਰਮਾ ਕਿਹਾ ਜਾਂਦਾ ਹੈ, ਭੂਟਾਨ। ਇਹਦੀ ਟ੍ਰਿਕ ਵੀ ਤੁਸੀਂ ਯਾਦ ਰੱਖ ਸਕਦੇ ਹੋ, ਬਚਪਨ ਮੇਂ MBA। ਤਾਂ ਇਹ ਸਾਰੀ ਜਿਵੇਂ ਇਸ ਤਰ੍ਹਾਂ ਤਾਰੀ ਹੋਈ ਹੈ, ਤਾਰ ਕੇ ਤੁਸੀਂ ਨਾਮ ਯਾਦ ਰੱਖ ਸਕਦੇ ਹੋ। ਇਸ ਤੋਂ ਇਲਾਵਾ ਇਹਨਾਂ ਦੀ ਲੰਬਾਈ ਵੀ ਦੱਸੀ ਗਈ ਹੈ, ਏਰੀਆ ਵੀ ਦੱਸਿਆ ਗਿਆ। ਭੂਟਾਨ ਆ ਗਿਆ, ਅਫਗਾਨਿਸਤਾਨ ਆ ਗਿਆ। ਬੰਗਲਾਦੇਸ਼ ਦੀ 4096 ਕਿਲੋਮੀਟਰ ਹੈ, ਫਿਰ ਚੀਨ ਦੀ 3488 ਕਿਲੋਮੀਟਰ ਹੈ, ਪਾਕਿਸਤਾਨ ਦੀ 3323 ਕਿਲੋਮੀਟਰ ਹੈ, 1751 ਨੇਪਾਲ ਦੀ ਹੈ, 1643 ਮਿਆਂਮਾਰ ਦੀ ਹੈ, 699 ਭੂਟਾਨ ਦੀ ਹੈ, ਅਫਗਾਨਿਸਤਾਨ ਦੀ 106 ਹੈ। ਤਾਂ ਮੂਲ ਵਿੱਚ ਭਾਰਤੀ ਸੰਵਿਧਾਨ ਵਿੱਚ 14 ਭਾਸ਼ਾਵਾਂ ਨੂੰ ਸ਼ਾਮਲ ਸਨ ਜਦੋਂ ਸੰਵਿਧਾਨ ਬਣਿਆ ਸੀ। ਤਾਂ ਇਸ 'ਤੇ ਪ੍ਰਸ਼ਨ ਪੁੱਛਿਆ ਜਾ ਸਕਦਾ ਹੈ ਕਿ ਮੂਲ ਰੂਪ ਵਿੱਚ ਜਦੋਂ ਸੰਵਿਧਾਨ ਬਣਿਆ ਸੀ ਤਾਂ ਉਸ ਸਮੇਂ ਕਿੰਨੀਆਂ ਭਾਸ਼ਾਵਾਂ ਸੀ? ਤਾਂ 14 ਭਾਸ਼ਾਵਾਂ ਸੀ ਜਿਹੜੀਆਂ ਉਹ ਸ਼ਾਮਿਲ ਸਨ।
ਸੋ ਅਗਲੀ ਜਿਹੜੀ ਜਾਣਕਾਰੀ ਹੈ, ਉਹ ਤੁਹਾਨੂੰ ਅਸੀਂ ਅਗਲੇ ਲੈਕਚਰ ਦੇ ਵਿੱਚ ਦੇਵਾਂਗੇ, ਕਿਉਂਕਿ ਵੀਡੀਓ ਜ਼ਿਆਦਾ ਲੌਂਗ ਨਹੀਂ ਬਣਾਉਂਦੇ। ਇਸ ਕਰਕੇ ਤੁਹਾਡੇ ਡਾਟਾ ਦਾ ਜੋ ਵੀ ਨੈਟ ਪੈਕ ਤੁਹਾਡਾ ਹੁੰਦਾ ਹੈ, ਕਈ ਵਾਰ ਨੈਟ ਪੈਕ ਜਿਹੜਾ ਖਤਮ ਹੋ ਜਾਂਦਾ, ਇਸ ਕਰਕੇ ਲੈਕਚਰ ਵਿੱਚ ਰਹਿ ਜਾਂਦਾ। ਇਸ ਕਰਕੇ ਅਸੀਂ ਬਿਲਕੁਲ ਘੱਟ ਟਾਈਮ ਦੀ ਵੀਡੀਓ ਬਣਾਉਂਦੇ ਹਾਂ। ਸੋ ਤੀਸਰੇ ਭਾਗ ਵਿੱਚ ਅਸੀਂ ਸਟਾਰਟ ਕਰਾਂਗੇ ਅਗਲੀ ਜਾਣਕਾਰੀ। ਸੋ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਜੀ। ਧੰਨਵਾਦ।